ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਡੀ ਜੀ ਪੀ ਪੰਜਾਬ ਵੱਲੋਂ ਨਸ਼ਿਆਂ ਅਤੇ ਨਸ਼ਾ ਤਸਕਰਾਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਐਸ ਐਸ ਪੀ ਅਜੇ ਗਾਂਧੀ ਮੋਗਾ ਅਤੇ ਰਮਨਦੀਪ ਸਿੰਘ ਉਪ ਕਪਤਾਨ ਪੁਲਿਸ ਧਰਮਕੋਟ ਅਤੇ ਇੰਸਪੈਕਟਰ ਅਰਸ਼ਦੀਪ ਕੌਰ ਗਰੇਵਾਲ ਮੁੱਖ ਅਫਸਰ ਥਾਣਾ ਕੋਟ ਈਸੇ ਖਾਂ ਜੀ ਦੇ ਨਿਰਦੇਸ਼ਾਂ ਹੇਠ ਇੱਕ ਨਸ਼ਾ ਤਸਕਰ ਨੂੰ ਦੋ ਕਿਲੋ ਅਫੀਮ ਅਤੇ ਸਕਾਰਪੀਓ ਗੱਡੀ ਸਮੇਤ ਗ੍ਰਿਫਤਾਰ ਕੀਤਾ।
ਕੀਤੀ ਗਈ ਹੈ, ਕਿ ਇਹਦੀ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਹੋਈ ਹੈ ਸਰ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਅਰਸ਼ਪ੍ਰੀਤ ਮੈਡਮ ਨੇ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਦੋਂ ਕੱਲ ਸਾਡੀ ਟੀਮ ਪੁਲਿਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ। ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ, ਉਹ ਭੱਜ ਕੇ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਤੇ ਕਾਲੇ ਰੰਗ ਦਾ ਲਿਫਾਫਾ ਸਾਈਡ ਤੇ ਸੁੱਟ ਦਿੱਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਦਾ ਨਾਮ ਨੂੰ ਪੁੱਛਿਆ ਗਿਆ ਉਹਨੂੰ, ਤੇ ਉਹਨੇ ਆਪਣਾ ਨਾਮ ਅਮਰਜੀਤ ਸਿੰਘ ਸੋਨੂ ਪੁੱਤਰ ਹਰਭਜਨ ਸਿੰਘ ਵਾਸੀ ਦਾਤੇਵਾਲਾ ਰੋਡ ਕੋਟ ਈਸੇ ਖਾਂ ਦੱਸਿਆ। ਜਦੋਂ ਕਾਲਾ ਲਿਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ, ਉਹਦੇ ਵਿੱਚੋਂ ਦੋ ਕਿਲੋ ਅਫੀਮ ਬਰਾਮਦ ਹੋਈ ਸਾਨੂੰ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਇਕੱਤੀ ਬਟਾ ਚੌਵੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਪਹਿਲਾਂ ਇਸ ਤੇ ਕੋਈ ਮਾਮਲਾ ਦਰਜ ਨਹੀਂ ਆ ਤੇ ਅੱਗੇ ਅਸੀਂ ਜੋ ਵੀ ਇਹ ਕਿੱਥੋਂ ਲੈ ਕੇ ਆਉਂਦਾ, ਕੀ ਕਰਦਾ ਸੀ, ਕਿੰਨੇ ਦੀ ਲਿਆਉਂਦਾ ਸੀ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅਹ ਸਰ, ਨਾਕਾਬੰਦੀ ਦੌਰਾਨ ਇਹ ਮੁਖਬਰ ਖਾਸ ਦੀ ਇਤਲਾਹ ਤੇ ਕੀ ਕਿਵੇਂ ਇਹਦੀ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਦੇਖੋ, ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਲੈਕਸ਼ਨ ਦੇ ਟਾਈਮ ਸਾਡੀਆਂ ਟੀਮਾਂ ਅਸੀਂ ਬਣਾਈਆਂ ਹੋਈਆਂ, ਉਹ ਗਸ਼ਤ ਕਰਦੀਆਂ ਰਹਿੰਦੀਆਂ ਨੇ। ਜਦੋਂ ਰਾਤ ਦੌਰਾਨੇ ਗਸ਼ਤ ਹੀ ਇਹਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਇਹ ਸਫਲਤਾ ਮਿਲੀ।
ਅਹ ਸਰ, ਇਹ ਪਿੱਛਾ ਕੀਤਾ ਗਿਆ ਇਸ ਦਾ, ਛੱਡ ਕੇ ਭੱਜ ਚੱਲਿਆ ਸੀਗਾ, ਇਹ ਕਿਵੇਂ ਸੀ?
ਹਾਂਜੀ, ਇਹਨੂੰ ਜਦੋਂ ਇਹ ਇਹਨੂੰ ਪੁੱਛਿਆ ਗਿਆ ਤੇ ਇਹ ਗੱਡੀ ਸਟਾਰਟ ਕਰਕੇ ਭਜਾ ਰਿਹਾ ਸੀ ਤੇ ਮੌਕੇ ਤੇ ਇਹਨੂੰ ਰਾਉਂਡ ਅਪ ਕਰਕੇ ਤੇ ਜਦੋਂ ਚੈੱਕ ਕੀਤਾ ਗਿਆ, ਪੁੱਛਿਆ ਗਿਆ ਤੇ ਉਦੋਂ ਸਾਨੂੰ ਦੋ ਕਿਲੋ ਅਫੀਮ ਬਰਾਮਦ ਹੋਈ।